ਅਕਸਰ ਹੀ ਸ਼ਰਾਬ ਪੀਣ ਨੂੰ ਲੈ ਕੇ ਭਗਵੰਤ ਮਾਨ ਤੇ ਵਿਰੋਧੀ ਦੋਸ਼ ਲਗਾਉਂਦੇ ਰਹਿੰਦੇ ਨੇ ਅਤੇ 2017 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਭਗਵੰਤ ਮਾਨ ਦੀਆਂ ਅਜਿਹੀਆਂ ਹੀ ਕੁਝ ਵੀਡੀਓਜ਼ ਤੇ ਤਸਵੀਰਾਂ ਵੀ ਸਾਹਮਣੇ ਆਈਆਂ ਸਨ, ਜਿਨ੍ਹਾਂ ਦੇ ਵਿੱਚ ਉਹ ਕੁਝ ਡਾਵਾਂਡੋਲ ਹੁੰਦੇ ਦਿਖਾਈ ਦਿੰਦੇ ਸਨ। ਤੇ ਹੁਣ ਫਿਰ ਤੋਂ ਭਗਵੰਤ ਮਾਨ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਏ ਨੇ। ਉਹਨਾਂ ਨੂੰ ਸ਼ਰੇਆਮ ਇੱਕ ਬੋਤਲ ਦੇ ਦਿੱਤੀ ਗਈ ਹੈ। ਇਹ ਬੋਤਲ ਉਹਨਾਂ ਦੇ ਹੀ ਲੋਕ ਸਭਾ ਹਲਕੇ ਸੰਗਰੂਰ ਦੇ ਪਿੰਡ ਰੇਤਗੜ੍ਹ ਦੇ ਵਿੱਚ ਇੱਕ ਬਜ਼ੁਰਗ ਦੇ ਵੱਲੋਂ ਦਿੱਤੀ ਗਈ ਹੈ। ਇਸ ਬੋਤਲ ਦੇ ਵਿੱਚ ਸ਼ਰਾਬ ਨਹੀਂ ਬਲਕਿ ਦੇਸੀ ਘੀ ਦਿੱਤਾ ਗਿਆ ਹੈ। ਭਗਵੰਤ ਮਾਨ ਨੇ ਦੱਸਿਆ ਕਿ ਬਜ਼ੁਰਗ ਨੇ ਦੇਸੀ ਘੀ ਦੀ ਬੋਤਲ ਦੇ ਕੇ ਉਹਨਾਂ ਨੂੰ ਫਿਰ ਤੋਂ ਤਕੜਾ ਹੋਣ ਦੀ ਅਪੀਲ ਕੀਤੀ ਹੈ। ਉਸ ਬਜ਼ੁਰਗ ਨੇ ਹੋਰ ਕੀ ਕੁਝ ਆਖਿਆ ਭਗਵੰਤ ਮਾਨ ਨੂੰ ਅਤੇ ਭਗਵੰਤ ਮਾਨ ਦਾ ਕੀ ਕਹਿਣਾ ਇਸ ਦੇਸੀ ਘੀ ਦੀ ਬੋਤਲ ਬਾਰੇ, ਤੁਸੀਂ ਵੀ ਸੁਣ ਲਓ।
ਲੋਕਾਂ ਵੱਲੋਂ ਸਨਮਾਨ ਕੀਤਾ ਜਾਂਦਾ ਅਲੱਗ-ਅਲੱਗ ਤਰੀਕਿਆਂ ਦੇ ਨਾਲ। ਇੱਕ ਬਾਬਾ ਜੀ ਆ ਬੋਤਲ ਲੈ ਕੇ ਪਹੁੰਚਣੇ ਦਾ ਕੀ ਰਾਜ ਹੈ?
ਬੋਤਲ ਨਹੀਂ ਹੈਗੀ ਜੀ।
ਹਾਂਜੀ।
ਪਹਿਲਾਂ ਸਵਾਲ ਬਦਲੋ ਜੀ।
ਅੱਛਾ, ਦੇਸੀ ਉਹਦੇ ਤੁਸੀਂ ਦੱਸੋ ਯਾਰ। ਅੱਛਾ, ਦੇਸੀ ਘੀ ਦੀ ਬੋਤਲ ਲੈ ਕੇ ਪਹੁੰਚਣੇ, ਹਾਂਜੀ।
ਦੇਖੋ, ਤੁਸੀਂ ਘਿਓ ਨੂੰ ਵੀ ਬੋਤਲ ਬਣਾਤਾ ਨਾ।
ਅੱਛਾ ਜੀ, ਉਹ ਮਤਲਬ ਕੀ ਰਾਜ ਹੈ ਜੀ ਉਹਦਾ?
ਅ, ਅੱਜ ਬਜ਼ੁਰਗ ਆਏ ਨੇ ਉਹਨਾਂ ਨੇ ਅ, ਇੱਕ ਦੇਸੀ ਗ- ਗਾਂ ਦਾ ਜਿਹੜਾ ਦੁੱਧ ਹੈ ਉਹ ਉਹ- ਉਹਦਾ ਬਣਾਇਆ ਹੋਇਆ ਘਿਓ ਦਿੱਤਾ।
ਅੱਛਾ ਜੀ।
ਤੇ ਅਸੀਂ ਮਾਨ ਸਤਿਕਾਰ ਨਾਲ ਉਹ- ਉਹਨਾਂ ਦਾ ਅਸੈਪਟ ਕੀਤਾ ਹੈ, ਸਵੀਕਾਰ ਕੀਤਾ। ਤੇ ਇੱਥੋਂ ਸਿੱਧ ਹੁੰਦਾ ਹੈ ਕਿ ਐਵੇਂ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਅ, ਗੱਲਾਂ ਕਰਦੀਆਂ ਨੇ, ਕੂੜ ਪ੍ਰਚਾਰ ਕਰਦੀਆਂ ਨੇ। ਸੋ ਲੋਕਾਂ ਨੂੰ ਉਹਨਾਂ ਨੇ ਇਹ ਵੀ ਕਿਹਾ ਨਾਲ ਕਿ ਪੁੱਤ ਤਕੜਾ ਹੋ ਜਾ 2019 ਚ ਵੀ ਤੇਰੇ ਨਾਲ ਹੀ।
ਬੋਤਲ ਲੈ ਕੇ ਪਹੁੰਚੋ, ਕੀ ਸੀ ਉਹਦੇ ਵਿੱਚ?
ਉਹਦੇ ਵਿੱਚ ਦੇ ਸਾਹੀਵਾਲ ਦਾ ਦੇਸੀ ਗਾਈ ਦਾ ਘਿਓ ਤੀ ਭਾਈ।
ਕਾਹਦੇ ਵਾਸਤੇ ਲੈ ਕੇ ਆਏ ਸੀ?
ਉਹ ਇੱਕ ਉਹਨਾਂ ਨੂੰ ਸੁਨੇਹਾ ਦੇਣ ਵਾਸਤੇ ਵੀ ਤੁਸੀਂ ਪਿੰਡਾਂ 'ਚ ਪ੍ਰਚਾਰ ਕਰੋ, ਜਿਹੜੀ ਪੰਜਾਬ ਦੀ ਜਵਾਨੀ ਆ ਉਹ ਨਿੱਘਰਦੀ ਜਾ ਰਹੀ ਹੈ।
ਹਾਂਜੀ।
ਪਿੰਡਾਂ ਦੇ ਲੋਕ ਅਹ, ਪਸ਼ੂ ਪਾਲਣ ਤੋਂ ਮੂੰਹ ਮੋੜ ਰਹੇ ਨੇ। ਜਦੋਂ ਕੋਈ ਕੁਦਰਤ ਨੇ ਦੇਸੀ ਗਾਂ ਨੂੰ ਉਹਨੂੰ ਇੱਕ ਇਹ ਦਿੱਤਾ ਹੋਇਆ ਤੋਹਫਾ, ਜਿਹੜੀ ਕਿ ਉਹੀ ਦੇ ਸਕਦੀ ਆ, ਹੋਰ ਨਹੀਂ ਦੇਖਦਾ, ਉਹ ਕੁਦਰਤ ਦੀ ਦੇਣ ਹੈ।
ਭਾਜੀ, ਉਹ ਭਾਂਡੇ ਤਾਂ ਹੋਰ ਬਹੁਤ ਸੀ, ਘੀ ਲਿਆਉਣ ਵਾਸਤੇ ਤੁਸੀਂ ਬੋਤਲੇ ਕਿਉਂ ਚੁਣੀ?
ਭਾਂਡੇ ਕਿਸ ਤਰ੍ਹਾਂ?
ਕਿ ਦੇਸੀ ਘੀ ਲੈ ਕੇ ਆਉਣ ਵਾਸਤੇ?
ਬਰਤਨ ਜੀ ਹੋਰ ਬਹੁਤ ਤੇ।
ਬਰਤਨ ਉਹ ਫਿਰ ਸੈਂਪਲ ਹੀ ਆ। ਅਸੀਂ ਸੈਂਪਲ ਹਰ ਜਗ੍ਹਾ ਤੇ ਜਿੱਥੇ ਵੀ ਸਾਂਝੀਆਂ ਜਗ੍ਹਾ ਤੇ ਜਾਂਦੇ ਆ ਜਾਂ ਕੁਛ ਹੁੰਦਾ, ਸਭ ਨੂੰ ਸੈਂਪਲ ਦੇ ਕੇ ਐਡਵਰਟਾਈਜ਼ਮੈਂਟ ਕਰਦੇ ਆ।
ਬੋਤਲ ਦੇ ਵਿੱਚ ਦੇ ਕੇ?
ਹਾਂ, ਬੋਤਲ ਦੇ ਵਿੱਚ ਦੇ ਕੇ ਐਡਵਰਟਾਈਜ਼ਮੈਂਟ ਆ। ਦੇਖੋ, ਜੇ ਬੋਤਲ 'ਚ ਨਾ ਹੁੰਦਾ ਤਾਂ ਭਾਂਡੇ 'ਚ ਲੋਕ ਕਿਵੇਂ ਦੇਖਦੇ?
ਕਿਤੇ ਇਹਦਾ ਇਹ ਸੰਦੇਸ਼ ਨਹੀਂ ਵੀ ਦੂਸਰੀ ਬੋਤਲ ਛੱਡੋ ਤੇ ਇਹਨੂੰ ਬਣਾਓ?
ਹਾਂ ਹਾਂ, ਇਹ ਵੀ ਸਾਡਾ ਮੁੱਖ ਉਪਦੇਸ਼ ਨੇ।
ਕਿਵੇਂ ਕਿਵੇਂ ਕਿਸ ਤਰ੍ਹਾਂ?
ਇਹ ਕਿਸ ਤਰ੍ਹਾਂ ਵੀ ਹੈ, ਜੇ ਤੁਸੀਂ ਹੈਲਦੀ ਬਣੋਗੇ ਤੇ ਤਾਂ ਤੁਸੀਂ ਸਟਰੋਂਗ ਹੋਵੋਗੇ, ਤੁਹਾਡਾ ਮਨ ਸਟਰੋਂਗ ਹੋਊ, ਤੁਸੀਂ ਆਪੇ ਸਟਰੋਂਗ ਹੋ ਜਾਓਗੇ।
ਮਤਲਬ ਸ਼ਰਾਬ ਦੀ ਬੋਤਲ ਨੂੰ ਛੱਡੋ।
ਹਾਂ, ਸ਼ਰਾਬ ਦੀ ਬੋਤਲ ਛੱਡੋ ਤੇ ਦੇਸੀ ਉਹ ਕਰਕੇ ਆਪਣੀਆਂ ਦੇਸੀ ਘਿਓ ਖਾਓ, ਤਾਕੜੇ ਬਣੋ।